ਬਾਰਡਰ ਦੇ ਨੇੜਿਓਂ ਇੱਕ ਸੌ ਅੱਠ ਕਿਲੋ ਸੋਨਾ ਜਿਹੜਾ ਉਹ ਫੜਿਆ ਗਿਆ। ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹ ਦੋ ਵਿਅਕਤੀ ਨੇ ਜਿਹੜੇ ਸੋਨੇ ਦੀ ਤਸਕਰੀ ਕਰਨ ਦੀ ਕੋਸ਼ਿਸ਼ ਦੇ ਵਿੱਚ ਸੀ, ਪਰ ਆਈਟੀਬੀਪੀ ਦੀ ਟੀਮ ਦੇ ਵੱਲੋਂ ਇਹਨਾਂ ਦੀ ਕੋਸ਼ਿਸ਼ ਨੂੰ ਨਾਕਾਮ ਕੀਤਾ ਗਿਆ। ਇਹਨਾਂ ਦੋਵੇਂ ਵਿਅਕਤੀਆਂ ਨੂੰ ਗ੍ਰਿਫਤਾਰ ਆ ਜਿਹੜਾ ਉਹ ਕੀਤਾ ਗਿਆ। ਤਾਂ ਜਦੋਂ ਤਲਾਸ਼ੀ ਲਈ ਜਾਂਦੀ ਆ ਤਾਂ ਇਹਨਾਂ ਵਿਅਕਤੀਆਂ ਦੇ ਕੋਲੋਂ ਇੱਕ ਸੌ ਅੱਠ ਕਿਲੋ ਸੋਨਾ ਜਿਹੜਾ ਉਹ ਫੜਿਆ ਗਿਆ। ਤਾਂ ਇਹ ਜਿਹੜੇ ਦੋਵੇਂ ਵਿਅਕਤੀ ਸੀ ਉਹ ਚੀਨ ਤੋਂ ਭਾਰਤ ਇਹ ਸੋਨਾ ਲੈ ਕੇ ਆ ਰਹੇ ਸੀ, ਪਰ ਪੂਰਬੀ ਲਦਾਖ ਦੇ ਬਾਰਡਰ ਦੇ ਨੇੜਿਓਂ ਲੈਕ ਦੇ ਕੋਲੋਂ ਜਿਹੜੇ ਇਹ ਦੋਵੇਂ ਸ਼ੱਕੀ ਵਿਅਕਤੀ ਸੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਜਦੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਤਲਾਸ਼ੀ ਦੌਰਾਨ ਇਹਨਾਂ ਦੇ ਕੋਲੋਂ ਇੱਕ ਸੌ ਅੱਠ ਕਿਲੋ ਸੋਨਾ ਜਿਹੜਾ ਉਹ ਫੜਿਆ ਗਿਆ। ਤਾਂ ਆਈਟੀਬੀਪੀ ਦੀ ਟੀਮ ਹੈ ਜਿਹੜੀ ਗਸ਼ਤ ਦੇ ਉੱਪਰ ਸੀ, ਤਾਂ ਗਸ਼ਤ ਦੌਰਾਨ ਇਹਨਾਂ ਦੋਵੇਂ ਸ਼ੱਕੀ ਵਿਅਕਤੀਆਂ ਨੂੰ ਦੇਖਿਆ ਜਾਂਦਾ। ਜਦੋਂ ਇਹਨਾਂ ਨੂੰ ਦੇਖਿਆ ਜਾਂਦਾ ਤਾਂ ਆਈਟੀਬੀਪੀ ਦੀ ਟੀਮ ਦੇ ਵੱਲੋਂ ਇਹਨਾਂ ਦੀ ਤਲਾਸ਼ੀ ਲਈ ਜਾਂਦੀ ਹੈ। ਤਾਂ ਤਲਾਸ਼ੀ ਦੌਰਾਨ ਇੱਕ ਸੌ ਅੱਠ ਕਿਲੋ ਸੋਨਾ ਜਿਹੜਾ ਇਹਨਾਂ ਦੋਵੇਂ ਵਿਅਕਤੀਆਂ ਦੇ ਕੋਲੋਂ ਬਰਾਮਦ ਹੋਇਆ। ਬਾਅਦ ਦੇ ਵਿੱਚ ਇਹਨਾਂ ਦੋਵੇਂ ਵਿਅਕਤੀਆਂ ਨੂੰ ਗ੍ਰਿਫਤਾਰ ਆ ਜਿਹੜਾ ਉਹ ਕੀਤਾ ਗਿਆ। ਤਾਂ ਇਹ ਜਿਹੜੇ ਦੋਵੇਂ ਵਿਅਕਤੀ ਸੀ, ਦੋਵੇਂ ਤਸਕਰ ਸੀ, ਇਹ ਚੀਨ ਤੋਂ ਭਾਰਤ ਸੋਨਾ ਲੈ ਕੇ ਆ ਰਹੇ ਸੀ। ਤਾਂ ਪੂਰਬੀ ਲਦਾਖ ਦੇ ਐਲਏਸੀ ਦੇ ਨੇੜੇ ਇਹਨਾਂ ਦੋਵੇਂ ਵਿਅਕਤੀਆਂ ਨੂੰ ਗ੍ਰਿਫਤਾਰ ਆ ਜਿਹੜਾ ਉਹ ਕੀਤਾ ਗਿਆ। ਇੱਕ ਸੌ ਅੱਠ ਕਿਲੋ ਸੋਨਾ ਇਹ ਭਾਰਤ ਲੈ ਕੇ ਆ ਰਹੇ ਸੀ, ਲਦਾਖ ਤੋਂ ਇਸ ਸੋਨੇ ਦੀ ਬਰਾਮਦਗੀ ਆ ਜਿਹੜੀ ਉਹ ਕੀਤੀ ਗਈ ਆ। ਤਾਂ ਆਈਟੀਬੀਪੀ ਦੀ ਟੀਮ ਦੇ ਵੱਲੋਂ ਹੁਣ ਤੱਕ ਦੀ ਸਭ ਤੋਂ ਵੱਡੀ ਰਿਕਵਰੀ ਆ ਜਿਹੜੀ ਉਹ ਕੀਤੀ ਗਈ ਆ। ਇਹ ਦੋਵੇਂ ਵਿਅਕਤੀ ਨੇ ਜਿਹੜੇ ਬਾਰਡਰ ਦੇ ਜ਼ਰੀਏ ਚੀਨ ਤੋਂ ਭਾਰਤ ਸੋਨਾ ਲੈ ਕੇ ਆ ਰਹੇ ਸੀ। ਜਿਹੜੀ ਆਈਟੀਬੀਪੀ ਦੀ ਟੀਮ ਸੀ ਉਹ ਗਸ਼ਤ ਦੇ ਉੱਪਰ ਸੀ, ਤਾਂ ਗਸ਼ਤ ਦੌਰਾਨ ਟੀਮ ਨੂੰ ਦੋ ਸ਼ੱਕੀ ਵਿਅਕਤੀ ਦਿਖਦੇ ਨੇ। ਜਦੋਂ ਇਹ ਦੋ ਸ਼ੱਕੀ ਵਿਅਕਤੀ ਦਿਖਦੇ ਨੇ, ਇਹਨਾਂ ਨੂੰ ਫੜਿਆ ਜਾਂਦਾ ਹੈ, ਇਹਨਾਂ ਦੀ ਚੈਕਿੰਗ ਕੀਤੀ ਜਾਂਦੀ ਹੈ। ਤਾਂ ਚੈਕਿੰਗ ਦੌਰਾਨ ਇਹਨਾਂ ਦੇ ਕੋਲੋਂ ਇੱਕ ਸੌ ਅੱਠ ਕਿਲੋ ਸੋਨਾ ਜਿਹੜਾ ਉਹ ਬਰਾਮਦ ਹੋਇਆ। ਤਾਂ ਦੋਵੇਂ ਸ਼ੱਕੀਆਂ ਨੂੰ ਗ੍ਰਿਫਤਾਰ ਆ ਜਿਹੜਾ ਉਹ ਕੀਤਾ ਗਿਆ। ਤਾਂ ਆਈਟੀਬੀਪੀ ਦੀ ਟੀਮ ਦੀ ਹੁਣ ਤੱਕ ਦੀ ਸਭ ਤੋਂ ਵੱਡੀ ਰਿਕਵਰੀ ਆ ਜਿਹੜੀ ਉਹ ਹੋਈ ਆ। ਤਾਂ ਲਦਾਖ ਦੇ ਵਿੱਚੋਂ ਇਹ ਬੜੀ ਬਰਾਮਦਗੀ ਆ ਜਿਹੜੀ ਉਹ ਕੀਤੀ ਗਈ ਆ, ਜਿੱਥੇ ਇੱਕ ਸੌ ਅੱਠ ਕਿਲੋ ਸੋਨੇ ਸਮੇਤ ਦੋ ਸ਼ੱਕੀ ਵਿਅਕਤੀਆਂ ਨੂੰ ਗ੍ਰਿਫਤਾਰ ਆ ਜਿਹੜਾ ਉਹ ਕੀਤਾ ਗਿਆ। ਤਾਂ ਤਸਵੀਰਾਂ ਨੇ ਜਿਹੜੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਬਿਸਕੁਟ ਹੀ ਬਿਸਕੁਟ ਸੋਨੇ ਦੇ ਨਜ਼ਰ ਆ ਰਹੇ ਨੇ। ਤਾਂ ਇੱਕ ਸੌ ਅੱਠ ਕਿਲੋ ਸੋਨੇ ਦੇ ਬਿਸਕੁਟ ਨੇ ਜਿਹੜੇ ਉਹ ਇਹਨਾਂ ਸ਼ੱਕੀ ਵਿਅਕਤੀਆਂ ਦੇ ਵੱਲੋਂ ਬਣਾਏ ਗਏ ਸੀ, ਜਿਹੜੇ ਕਿ ਚੀਨ ਤੋਂ ਭਾਰਤ ਇਹ ਸੋਨਾ ਲੈ ਕੇ ਆ ਰਹੇ ਸੀ, ਪਰ ਪੂਰਬੀ ਲਦਾਖ ਦੇ ਵਿੱਚ ਇਹਨਾਂ ਦੋਵੇਂ ਸ਼ੱਕੀਆਂ ਨੂੰ ਦੇਖਿਆ ਜਾਂਦਾ ਹੈ, ਇਹਨਾਂ ਦੀ ਚੈਕਿੰਗ ਕੀਤੀ ਗਈ। ਤਾਂ ਚੈਕਿੰਗ ਦੌਰਾਨ ਇੱਕ ਸੌ ਅੱਠ ਕਿਲੋ ਸੋਨਾ ਜਿਹੜਾ ਇਹਨਾਂ ਦੋਵੇਂ ਵਿਅਕਤੀਆਂ ਦੇ ਕੋਲੋਂ ਫੜਿਆ ਗਿਆ। ਤਾਂ ਵੱਡੇ ਤਸਕਰ ਨੇ ਜਿਹੜੇ ਆਈਟੀਬੀਪੀ ਦੀ ਟੀਮ ਦੇ ਵੱਲੋਂ ਗ੍ਰਿਫਤਾਰ ਕੀਤੇ ਗਏ ਨੇ ਤੇ ਆਈਟੀਬੀਪੀ ਦੀ ਹੁਣ ਤੱਕ ਦੀ ਸਭ ਤੋਂ ਵੱਡੀ ਰਿਕਵਰੀ ਆ, ਜਿੱਥੇ ਇੱਕ ਸੌ ਅੱਠ ਕਿਲੋ ਸੋਨਾ ਜਿਹੜਾ ਉਹ ਬਾਰਡਰ ਦੇ ਨੇੜਿਓਂ ਫੜਿਆ ਗਿਆ। ਇਹ ਦੋਵੇਂ ਤਸਕਰ ਨੇ ਜਿਹੜੇ ਭਾਰਤ ਤੋਂ ਭਾਰਤ ਦੇ ਵਿੱਚ ਤਸਕਰੀ ਦੇ ਲਈ ਸੋਨਾ ਲੈ ਕੇ ਆ ਰਹੇ ਸੀ ਚੀਨ ਤੋਂ, ਤਾਂ ਬਾਰਡਰ ਦੇ ਉੱਪਰ ਆਈਟੀਬੀਪੀ ਦੀ ਟੀਮ ਦੇ ਵੱਲੋਂ ਇਹਨਾਂ ਨੂੰ ਗ੍ਰਿਫਤਾਰ ਹੈ ਜਿਹੜਾ ਉਹ ਕੀਤਾ ਜਾਂਦਾ ਤੇ ਸੋਨਾ ਜਿਹੜਾ ਉਸ ਨੂੰ ਜ਼ਬਤ ਕਰ ਲਿਆ ਜਾਂਦਾ।
खींचते जाइए, खोल दीजिए, पूरा खोल दीजिए।
ये वाला बड़ा लम, लम, ये छोटा सा है, लंबा वाला बना लीजिए इक्कीस वाला। हाँ, कीजिए। अपना एक साथ में बंदा लीजिए। उल्टा करो ना इनको, नंबर।